ਈਰਾਨ, ਇਰਾਕ, ਸੀਰੀਆ ਤੇ ਲੀਬੀਆ ਵਰਗੇ ਸੱਤ ਕੱਟੜਪੰਥੀ ਮੁਸਲਿਮ ਦੇਸ਼ਾਂ ਦੇ ਲੋਕਾਂ ਦੀ ਅਮਰੀਕਾ ਵਿੱਚ ਐਂਟਰੀ ਬੈਨ ਕਰ ਦਿੱਤੀ ਗਈ ਹੈ। ਰਾਸ਼ਟਰਪਤੀ ਡੋਨਲਡ ਟਰੰਪ ਨੇ ਇਸ ਸੰਬੰਧੀ ਆਦੇਸ਼ ਤੇ ਦਸਤਖਤ ਕਰ ਦਿੱਤੇ ਨੇ। ਚੋਣਾਂ ਦੌਰਾਨ ਟਰੰਪ ਨੇ ਇਸ ਰੋਕ ਦਾ ਵਾਅਦਾ ਕੀਤਾ ਸੀ। ਇਸ ਆਦੇਸ਼ ਦੇ ਤਹਿਤ ਪਾਕਿਸਤਾਨ ਵਰਗੇ ਦੇਸ਼ਾਂ ਤੇ ਵੀਜ਼ਾ ਸੰਬੰਧੀ ਰੋਕ ਨਹੀਂ ਲਗਾਈ ਗਈ, ਪਰ ਕਿਹਾ ਗਿਆ ਹੈ ਕਿ ਪਾਕਿਸਤਾਨ, ਅਫਗਾਨਿਸਤਾਨ ਅਤੇ ਸਾਊਦੀ ਅਰਬ ਦੇ ਲੋਕਾਂ ਨੂੰ ਵੀ ਸਖਤ ਜਾਂਚ ਦੇ ਬਾਅਦ ਹੀ ਅਮਰੀਕਾ ਆਉਣ ਦਿੱਤਾ ਜਾਏਗਾ। ਇਸ ਦੇ ਇਲਾਵਾ ਇਸ ਆਦੇਸ਼ ਦੇ ਮੁਤਾਬਕ ਆਉਣ ਵਾਲੇ ਚਾਰ ਮਹੀਨਿਆਂ ਵਿੱਚ ਦੇਸ਼ ਵਿੱਚ ਰਿਫਿਊਜ਼ੀਆਂ ਦੀ ਐਂਟਰੀ ਬੈਨ ਰਹੇਗੀ, ਜਦਕਿ ਦੇਸ਼ ਵਿੱਚ ਐਂਟਰੀ ਲਈ ਈਸਾਈ ਭਾਈਚਾਰੇ ਦੇ ਲੋਕਾਂ ਨੂੰ ਪਹਿਲ ਦਿੱਤੀ ਜਾਏਗੀ। ਟਰੰਪ ਨੇ ਕਿਹਾ ਕਿ ਮੈਂ ਕੱਟੜ ਇਸਲਾਮੀ ਅੱਤਵਾਦੀਆਂ ਨੂੰ ਅਮਰੀਕਾ ਤੋਂ ਦੂਰ ਰੱਖਣ ਲਈ ਨਵਾਂ ਉਪਾਅ ਲਿਆ ਰਿਹਾ ਹਾਂ। ਅਸੀਂ ਉਹਨਾਂ ਲੋਕਾਂ ਨੂੰ ਵੀ ਆਪਣੇ ਦੇਸ਼ ਵਿੱਚ ਆਉਣ ਦੇਵਾਂਗੇ ਜੋ ਅਮਰੀਕਾ ਨੂੰ ਸਹਿਯੋਗ ਦੇਣਗੇ ਤੇ ਲੋਕਾਂ ਨੂੰ ਪਿਆਰ ਦੇਣਗੇ। ਅਮਰੀਕੀ ਰਾਸ਼ਟਰਪਤੀ ਡੋਨਲਡ ਟਰੰਪ ਨੇ ਬ੍ਰਿਟਿਸ਼ ਪ੍ਰਧਾਨ ਮੰਤਰੀ ਥੈਰੇਸਾ ਮੇ ਦੇ ਨਾਲ ਮੁਲਾਕਾਤ ਕੀਤੀ। ਇਸ ਦੌਰਾਨ ਟਰੰਪ ਨੇ ਬ੍ਰੈਗਜ਼ਿਟ ਦੀ ਤਾਰੀਫ ਕਰਦੇ ਹੋਏ ਕਿਹਾ ਹੈ ਕਿ ਇਸ ਨਾਲ ਬ੍ਰਿਟੇਨ ਨੂੰ ਖੁਦ ਦੀ ਪਛਾਣ ਮਿਲੇਗੀ। ਰਾਸ਼ਟਰਪਤੀ ਬਣਨ ਮਗਰੋਂ ਕਿਸੇ ਵਿਦੇਸ਼ੀ ਨੇਤਾ ਨਾਲ ਟਰੰਪ ਦੀ ਇਹ ਪਹਿਲੀ ਬੈਠਕ ਸੀ। ਇਸ ਦੌਰਾਨ ਦੋਵੇਂ ਨੇਤਾਵਾਂ ਨੇ ਕਿਹਾ ਕਿ ਉਹ ਅਮਰੀਕਾ ਤੇ ਬ੍ਰਿਟੇਨ ਦੇ ਵਪਾਰ ਸਬੰਧਾਂ ਨੂੰ ਮਜ਼ਬੂਤ ਬਣਾਉਣ ਲਈ ਕੰਮ ਕਰਨਗੇ। ਮੇ ਨੇ ਦੱਸਿਆ ਕਿ ਟਰੰਪ ਨੇ ਇਸ ਸਾਲ ਦੇ ਅਖੀਰ ਵਿੱਚ ਬ੍ਰਿਟੇਨ ਦਾ ਅਧਿਕਾਰਕ ਦੌਰਾ ਕਰਨ ਦਾ ਉਹਨਾਂ ਦਾ ਸੱਦਾ ਵੀ ਸਵੀਕਾਰ ਕਰ ਲਿਆ ਹੈ। ਅਮਰੀਕਾ ਤੇ ਮੈਕਸੀਕੋ ਵਿੱਚ ਦੀਵਾਰ ਨੂੰ ਲੈ ਕੇ ਚੱਲਦੇ ਤਣਾਅ ਦੇ ਵਿਚਾਲੇ ਅਮਰੀਕੀ ਰਾਸ਼ਟਰਪਤੀ ਅਤੇ ਮੈਕਸੀਕੋ ਦੇ ਰਾਸ਼ਟਰਪਤੀ ਨੇ ਫੋਨ ਤੇ ਗੱਲਬਾਤ ਕੀਤੀ ਹੈ। ਵਾਈਟ ਹਾਊਸ ਮੁਤਾਬਕ ਕਰੀਬ ਘੰਟੇ ਤੱਕ ਇਹ ਗੱਲਬਾਤ ਚੱਲੀ। ਇਸ ਤੋਂ ਪਹਿਲਾਂ ਹੀ ਮੈਕਸੀਕੋ ਦੇ ਰਾਸ਼ਟਰਪਤੀ ਨੇ ਆਪਣਾ ਅਮਰੀਕਾ ਦੌਰਾ ਰੱਦ ਕਰ ਦਿੱਤਾ ਸੀ। ਸੰਯੁਕਤ ਰਾਸ਼ਟਰ ਵਿੱਚ ਅਮਰੀਕਾ ਦੀ ਰਾਜਦੂਤ ਨਿੱਕੀ ਹੇਲੀ ਨੇ ਕਿਹਾ ਹੈ ਕਿ ਟਰੰਪ ਪ੍ਰਸ਼ਾਸਨ ਦੇ ਨਾਲ ਉਹਨਾਂ ਦਾ ਦੇਸ਼ ਸੰਯੁਕਤ ਰਾਸ਼ਟਰ ਵਿੱਚ ਆਪਣੇ ਮੁੱਲ ਵਿਖਾਏਗਾ, ਜੋ ਆਪਣੀ ਤਾਕਤ ਵਿਖਾਉਣਾ ਹੈ। ਹੇਲੀ ਨੇ ਕਿਹਾ ਕਿ ਅਮਰੀਕਾ ਆਪਣੇ ਵਿਪੱਖੀਆਂ ਦਾ ਰੁਖ ਦੇਖੇਗਾ ਤੇ ਫਿਰ ਉਚਿਤ ਕਾਰਵਾਈ ਕਰੇਗਾ। ਅਮਰੀਕਾ 'ਚ ਨਵੇਂ ਬਣੇ ਰਾਸ਼ਟਰਪਤੀ ਡੋਨਲਡ ਟਰੰਪ ਦੇ ਕੰਮਕਾਜ ਨੂੰ ਲੈ ਕੇ ਇੱਕ ਸਰਵੇ ਸਾਹਮਣੇ ਆਇਆ, ਜਿਸ ਮੁਤਾਬਕ ਰਾਸ਼ਟਰਪਤੀ ਦੇ ਤੌਰ ਤੇ ਉਹਨਾਂ ਦੇ ਪਹਿਲੇ ਹਫ਼ਤੇ ਦਾ ਕੰਮਕਾਜ ਸਿਰਫ ਛੱਤੀ ਫੀਸਦ ਲੋਕਾਂ ਨੂੰ ਹੀ ਪਸੰਦ ਆਇਆ, ਜਦਕਿ ਚੁਤਾਲੀ ਫੀਸਦ ਲੋਕਾਂ ਨੂੰ ਟਰੰਪ ਦਾ ਕੰਮ ਪਸੰਦ ਨਹੀਂ ਆਇਆ ਅਤੇ ਉਨੱਤੀ ਫੀਸਦ ਨੇ ਕੋਈ ਪ੍ਰਤੀਕਿਰਿਆ ਨਹੀਂ ਦਿੱਤੀ। ਚੀਨ ਦੇ ਸ਼ਹਿਰਾਂ ਵਿੱਚ ਬਸੰਤ ਦੀ ਰੌਣਕ ਵਿਖਾਈ ਦੇ ਰਹੀ ਹੈ। ਬਾਜ਼ਾਰਾਂ ਵਿੱਚ ਰੰਗ ਬਰੰਗੀਆਂ ਲਾਈਟਾਂ ਤੇ ਹੋਰ ਕਈ ਤਰ੍ਹਾਂ ਦੀ ਸਜਾਵਟ ਕੀਤੀ ਗਈ ਹੈ, ਜੋ ਸਭ ਦੇ ਦਿਲ ਨੂੰ ਮੋਹ ਰਹੀ ਹੈ।